1 ਤਰੀਕ 9ਵਾਂ ਮਹੀਨਾ 2025, ਘੱਗਰ ਦਰਿਆ ਚਾਂਦਪੁਰਾ ਸਾਇਫਨ। ਇਹ ਚਾਂਦਪੁਰਾ ਸਾਇਫਨ ਮਿੱਤਰ ਪਿਆਰਿਓ ਪੈਂਦਾ ਹੈ ਹਰਿਆਣੇ 'ਚ, ਮਾਨਸਾ ਜ਼ਿਲ੍ਹੇ ਦੇ ਬਿਲਕੁਲ ਲੱਗ ਗਿਆ ਬਾਈ ਨਾਲ। ਬਾਈ ਅੱਜ ਦੇ ਹਾਲਾਤ 1 ਤਰੀਕ ਦੇ ਸਵੇਰ ਦੇ 7:30 ਵਜੇ ਐ। ਕੱਲ ਸ਼ਾਮ ਵਾਲੀ ਵੀਡੀਓ 'ਚ 6 ਫੁੱਟ ਤੇ ਪਾਣੀ ਸੀਗਾ, 6 ਤੋਂ ਇੰਚ ਕੁ ਘੱਟ ਸੀਗਾ, ਤੇ ਹੁਣ ਬਾਈ 6 ਤੋਂ 2 ਇੰਚ ਉੱਤੇ ਐ। ਤਕਰੀਬਨ ਸਾਰੀ ਰਾਤ ਦੇ ਵਿੱਚ ਮਿੱਤਰ ਪਿਆਰਿਓ 3 ਕੁ ਇੰਚ ਪਾਣੀ ਕਹਿ ਸਕਦੇ ਆ ਆਪਾਂ ਵੀ 3 ਕੁ ਇੰਚ ਪਾਣੀ ਵਧਿਆ ਹੈ। ਬਾਈ ਮੀਂਹ ਇਸ ਏਰੀਏ ਦੇ ਵਿੱਚ ਰੁਕਿਆ ਹੋਇਆ, ਮਾੜੀ ਮੋਟੀ ਨਾ ਕਿਣਮਣ ਕਣੀ ਤਾਂ ਜ਼ਰੂਰ ਹੋਈ ਹੈ, ਪਰ ਕੋਈ ਭਾਰੀ ਮੀਂਹ ਨਹੀਂ ਹੈਗਾ। ਤੇ ਸਾਰੀ ਰਾਤ ਦੇ ਵਿੱਚ ਮੈਂ ਤੁਹਾਨੂੰ ਦੱਸਤਾ ਵੀ 3 ਇੰਚ ਕਹਿ ਲਓ, 4 ਇੰਚ ਕਹਿ ਲਓ। ਤੇ ਜਿਹੜਾ ਵੀ ਉਹ ਪਿੱਛੇ ਪਾਣੀ ਹੈ, ਉਹ ਅੱਜ ਪਹੁੰਚੂਗਾ ਬਾਈ ਚਾਂਦਪੁਰਾ ਸਾਇਫਨ ਦੇ, ਦੁਪਹਿਰ ਤੱਕ ਪਹੁੰਚ ਜੇ, ਸ਼ਾਮ ਤੱਕ ਪਹੁੰਚ ਜੇ। ਇਹ ਬਾਈ ਜਦੋਂ ਪਾਣੀ ਛੱਡਦੇ ਆ ਨਾ ਉੱਥੋਂ ਪਿੱਛੋਂ, ਲਾ ਲਓ ਕਿਤੋਂ ਵੀ, ਸੁਖਨਾ ਲੇਕ ਤੋਂ ਜਾਂ ਜਿਹੜੀ ਵੀ ਨਦੀ ਦੇ ਵਿੱਚੋਂ, ਉਹ ਬਾਈ ਇੱਥੇ ਲਗਭਗ ਸਿਆਣੇ ਕਹਿੰਦੇ ਹੁੰਦੇ ਆ ਵੀ ਤਕਰੀਬਨ ਇੱਥੇ 4 ਦਿਨਾਂ ਦੇ ਵਿੱਚ ਪਹੁੰਚਦਾ ਹੈ। ਉਹੀ 4 ਦਿਨ ਹੋ ਗਏ। ਕੱਲ ਖਨੌਰੀ ਦੇ ਕੋਲੇ ਲੱਗਿਆ ਸੀਗਾ ਤੇ ਖਨੌਰੀ ਸ਼ਾਇਦ ਉਹ ਪਤਾ ਨਹੀਂ ਕਿੰਨੇ ਕਿਊਸਕ ਪਾਣੀ ਉਹ ਹੋਇਆ ਹੈ। ਉਹ ਗੱਲਾਂ 'ਚ ਚਲੋ ਆਪਾਂ ਨਹੀਂ ਜਾਂਦੇ, ਵੱਡੇ ਲੈਵਲ ਦੀਆਂ ਗੱਲਾਂ ਹੋ ਜਾਂਦੀਆਂ ਮਿੱਤਰ ਪਿਆਰਿਓ, ਕਈ ਵਾਰੀ ਬਾਤ ਘਾਟ ਰਹਿ ਜਾਂਦੀ ਹੈ, ਫਿਰ ਬਾਈ ਆਪਾਂ ਵਿੱਚ ਵਿਚਾਲੇ ਖਾਮਖਾਹ ਫਸ ਜਾਂਦੇ ਆ। ਆਪਾਂ ਨੂੰ ਵਿੱਚ ਫਸਣ ਦੀ ਲੋੜ ਨਹੀਂ ਤੁਹਾਨੂੰ।